2-2 ਘੰਟੇ
ਕੁੜੀ ਦਾ ਵਿਆਹ ਹੀ 4 ਮਹੀਨਿਆਂ ਨੂੰ। ਉਹਨੇ ਆਪਣੀ ਕੁੜੀ ਦਾ ਵਿਆਹ ਦਾ ਚਾਅ ਵੀ ਨਹੀਂ ਲਾਇਆ। ਫਿਰ ਉਹਨੂੰ ਥੱਲੇ ਬੁਲਾਓ।
ਇਹ ਕੁੜੀ ਸਹੀ ਲੈ ਕੇ ਆਏ ਭਾਜੀ, ਐਕਟਿਵਾ ਤੇ ਪਾ ਕੇ ਲਿਆਏ ਆ।
ਇੱਕ ਬੰਦਾ 10 20 ਪੇਸ਼ੈਂਟ ਹੋਏ ਆ। ਦਵਾਈ ਇੱਕ ਬੰਦਾ ਦੇਣ ਦਾ, 20 ਪੇਸ਼ੈਂਟ ਵਾਲਾ ਬੰਦਾ ਨਹੀਂ ਹੈ ਕੋਈ। ਉਹੀ ਬੰਦਾ ਬਿੱਲ ਦੇਣ ਡਿਆ, ਉਹੀ ਬੰਦਾ ਦਵਾਈ ਦੇਣ ਡਿਆ, ਉਹੀ ਬੰਦਾ ਪਰਚੀ ਕੱਟਣ ਡਿਆ। ਉੱਤੋਂ ਫੈਲਾ ਇੰਨੀ ਸੁੱਟ।
ਕਿੰਨੇ ਸਾਲਾਂ ਦੀ ਕੁੜੀ, ਕਿੰਨੇ ਸਾਲਾਂ ਦੀ?
ਕੁੜੀ ਨੂੰ ਐਡੇ ਲੱਖ ਰੁਪਏ ਦੀ ਦਵਾਈ ਮੰਗਾ ਕੇ ਦੇਣੇ ਤੇ ਕਹਿੰਦਾ ਕੁੜੀ ਡੈਥ ਹੋ ਗਈ ਆ।
ਅਸੀਂ ਨਹੀਂ ਦੇਣਾ।
ਸਟੈਂਟ ਕਿੱਥੇ ਪਾਇਆ? ਸਟੈਂਟ ਨਹੀਂ ਗਾ ਇਹਨਾਂ ਦੇ ਵਿੱਚ ਭਾਜੀ, ਸਟੈਂਟ ਨਹੀਂ ਗਾ। ਸਵੇਰੇ ਇਹਨਾਂ ਨੂੰ ਕਹੀਦਾ ਸੀ ਇਲਾਜ ਕਰਨਾ ਭਾਜੀ, ਨਹੀਂ ਕਰਨਾ ਇਹਨਾਂ ਨੂੰ। ਜੇ ਸਹੀ ਹੋਣ ਤੇ ਇਹ ਸਾਨੂੰ ਪਿਆਰ ਨਾਲ ਆ ਕੇ ਕਹਿਣ ਕੋਣ ਕਿ ਸਾਡਾ ਆ ਕੇ ਮੁਕਾਓ। ਡਾਕਟਰ ਆ ਕੇ ਸਾਨੂੰ ਪਿਆਰ ਨਾਲ ਬੁਲਾ ਕੇ ਕਿਉਂ ਕਹਿਣ ਮੁਕਾਓ? ਆਪਾਂ ਪਿਆਰ ਹੈ, ਭੈਣ ਸਾਡੀ ਛੋਟੀ।
20 ਸਾਲਾਂ ਦੀ, 20 ਸਾਲਾਂ ਦੀ ਕੁੜੀ ਆ।
ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸਹੀ ਹੋ, ਐਸਾ ਡਾਕਟਰ ਹੈ ਕੋਈ ਕਿ ਪਿਆਰ ਨਾਲ ਮੁਕਾਓ ਆ ਕੇ। ਕੀ ਗੱਲ ਹੈ? ਡਾਕਟਰ ਗਲਤ ਹੈਗਾ, ਤਦ ਹੀ ਕਹਿੰਦਾ ਪਿਆ ਕਿ ਪਿਆਰ ਨਾਲ ਮੁਕਾਓ ਆ ਕੇ।
ਸਾਡੇ ਬੱਚੇ ਦੀ ਮਾਂ ਮਾਰਦੀ ਹੈ। ਕਿੱਥੋਂ ਮਾਂ ਜਾਣੀ ਸਾਡੇ ਵਾਪਸ ਬੱਚੇ ਨੂੰ ਲਿਆਣੀ ਇਹਨਾਂ ਨੇ? ਸੀ ਸਾਰੀਆਂ ਭੈਣਾਂ ਕਿੱਥੋਂ ਖਰਚਾ ਮਾਰੀਆਂ?
ਰਕੇਸ਼ ਕੁਮਾਰ ਹੈਗਾ।
ਅੱਛਾ ਜੀ।
ਤੇ ਮੈਂ ਮੈਂ ਪਹਿਲਾਂ ਰਹਿੰਦਾ ਸੀ ਬੱਗਿਆ ਕਟਰੇ, ਹੁਣ ਮੈਂ ਚਲ ਗਿਆ ਜੋੜੇ ਫਾਟਕ ਦਾ ਨਾਰਿਆ ਚ, ਜੋੜੇ ਬਾਅਦ ਜਸਮੇਸ਼ ਨਗਰ ਕੋਲ।
ਕਿੱਥੋਂ ਦੇ ਰਹਿਣ ਵਾਲੇ? ਇਹ ਇੱਥੇ ਕੀ ਮਾਮਲਾ ਸਰ?
ਮੈਂ ਤੇ ਉਹ ਪਿਆ ਸੀ, ਉਹ ਪੱਥਰੀ ਉਹ ਹੈਗੀ ਨਾੜੀ ਦੇ ਵਿੱਚ ਆ ਤੇ ਪਵਨ ਭਾਟੀਆ ਦਾ ਆਇਆ ਸੀ ਉੱਥੇ, 2-3 ਦਿਨ ਸੁੱਤੀ ਹੋਣੀ, ਉਹ ਪੀੜ ਹੁੰਦੀ ਰਹੀ ਸੀ ਉਹਦੇ। ਤੇ ਉਹ ਪਤਾ ਕੀ ਕਹਿੰਦੇ, ਕਹਿੰਦੇ ਇਹ ਸਟੈਂਟ ਨਹੀਂ ਇਹਨਾਂ ਨੇ ਪਾਇਆ ਆ। ਉਹ ਦੂਜੇ ਡਾਕਟਰ ਨੇ ਦੂਜੇ ਡਾਕਟਰ ਨੇ ਕਿਹਾ ਸਟੈਂਟ। ਸਵੇਰੇ ਐਕਸਰਾ ਕਰਾ ਕੇ ਇੱਥੇ ਫੇਰ ਆ ਗਏ ਤੇ ਇਹਨਾਂ ਨੇ ਦਾਖਲ ਕਰ ਲਿਆ। ਇਹ ਆਏ 11-12 ਵਜੇ, ਕਹਿੰਦੇ ਕੁੜੀ ਠੀਕ ਹੈ, ਖਤਰੇ ਤੋਂ ਬਾਹਰ। ਕਹਿੰਦੇ ਕੁੜੀ ਖਤਰੇ ਤੋਂ, ਕਹਿੰਦਾ ਕੁੜੀ ਖਤਰੇ ਤੋਂ ਬਾਹਰ।
ਉਹ ਇੱਧਰ ਦੇਖੋ।
ਸਰ, ਮੇਰਾ ਨਾਮ ਗੁਰਲਾਲ ਸਿੰਘ ਹੈ, ਮੈਂ ਕੇਸਰ ਹਸਬੈਂਡ ਹੈਗਾ ਨੇ ਸਰ। ਆਪਾਂ ਇਹਨਾਂ ਕੋਲ ਸਵੇਰੇ ਚੰਗੇ ਭਲੇ ਰਹਿਣ ਵਾਲੇ ਸਰ, ਆਪਾਂ ਮਜੀਠੇ ਦੇ ਰਹਿਣ ਵਾਲੇ ਹੈਗੇ ਜੀ ਸਰ। ਇਹਨਾਂ ਆਪਾਂ ਸਵੇਰੇ ਚੰਗੇ ਭਲੀ ਸਰ, ਮੇਰੇ ਘਰ ਵਾਲੇ ਨੂੰ ਆਪਾਂ ਲਿਆਂਦਾ, ਐਡਮਿਟ ਕਰਾਇਆ। ਆਪਾਂ ਇਹਨਾਂ ਨੂੰ ਪੁੱਛਿਆ ਸਟੰਟ ਪੈ ਜਾਏਗਾ, ਕਹਿੰਦਾ ਆਪਾਂ ਕਿਹਾ ਵੀ ਤੁਹਾਡਾ ਸਟੰਟ ਨਿਕਲ ਗਿਆ ਸਰ। ਇਹ ਕਹਿੰਦੇ ਵੀ ਸਟੰਟ ਪੈ ਜਾਊਗਾ, ਨਿਕਲ ਜਾਂਦਾ ਹੈ ਸਰ। ਚੰਗੀ ਭਲੀ ਕੁੜੀ ਨੇ 4 ਘੰਟੇ ਪਹਿਲਾਂ ਹੀ ਆਪਣੇ ਬੋਡੀਗਾਰਡ ਵਗੈਰਾ, ਬਾਊਂਸਰ ਵਗੈਰਾ ਸੱਦ ਲਏ। ਇਹਨਾਂ ਨੂੰ ਪਤਾ ਸੀ ਕਿ ਇਹਦਾ ਡੈਥ ਹੋਣੀ ਹੈ ਸਰ। ਕਿੱਦਾਂ ਸਰ? ਹਰਪ੍ਰੀਤ ਹਸਪੀਟਲ ਹੈਗਾ ਜੇ। ਪਲੀਜ਼ ਇਹਨਾਂ ਨੇ ਹਸਪੀਟਲ ਵੱਧ ਤੋਂ ਵੱਧ ਐਕਸ਼ਨ ਲਿਆ ਜਾਵੇ, ਹਸਪੀਟਲ ਬੰਦ ਕਰਾਇਆ ਜਾਵੇ ਤਾਂ ਕਿ ਕੋਈ ਹੋਰ ਕੋਈ ਨਾ ਇਦਾਂ ਵਿੱਚ ਫਸੇ ਇਹਨਾਂ ਦੇ, ਹੋਰ ਕੋਈ ਨਾ ਫਸੇ ਸਰ। ਸਰ, 1.5-2 ਲੱਖ ਰੁਪਇਆ ਇਹਨਾਂ ਨੇ ਲੈ ਲਿਆ ਸਾਡੇ ਕੋਲ।
ਹੁਣ ਕੀ ਕਹਿੰਦੇ ਜੀ?
ਸਰ, ਇਹਨਾਂ ਨੇ ਕੋਈ ਸਾਡੀ ਮਤਲਬ ਪੂਰੀ ਨਹੀਂ ਕਰ ਰਹੇ ਜੇ ਮੰਗ। ਆਪਾਂ ਕਿਹਾ ਆਪਣੇ ਮੇਨ ਡਾਕਟਰ ਸਰ, ਡਾਕਟਰ ਵੀ ਨਹੀਂ ਸੱਦ ਰਹੇ ਆਪਣੇ। ਪਲੀਜ਼ ਸਰ, ਆਹ ਦੇਖੋ ਸਰ, ਇੱਥੇ ਇਹਨਾਂ ਨੇ ਸਟੰਟ ਪਾਇਆ ਸੀ, ਇਹ ਦਿਖਾਣ ਦੇ ਸੀ ਸਟੰਟ ਪਾਇਆ। ਮੈਂ ਕਿਹਾ ਵੀ ਉਹ ਅਗਲੇ ਦਿਨ ਹੀ ਜਾ ਕੇ ਸਰ ਨਿਕਲ ਗਿਆ। ਅਲਟਰਾਸਾਊਂਡ ਕਰਾਈ, ਸੀਟੀ ਸਕੈਨ ਕਰਾਇਆ, ਕੁਛ ਨਹੀਂ ਸ਼ੋ ਹੋਇਆ ਸਰ। ਇਹ ਸਟੰਟ ਪਾਇਆ ਹੀ ਨਹੀਂ ਇਹਨਾਂ ਨੇ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਭਾਜੀ?
ਸਰ, ਆਪਾਂ ਮੰਗ ਕਰਦੇ ਸਾਡੀ ਜਿਹੜੀ ਮੇਰੀ ਘਰ ਵਾਲੀ ਆ, ਜੋ ਵੀ ਇਹਨਾਂ ਨੇ ਕੀਤਾ, ਸਾਰੇ ਉਹਦੇ ਡਾਕੂਮੈਂਟ ਵਗੈਰਾ ਲਿਆ ਕੇ ਦੇਣ। ਲੇਕਿਨ ਸਰ, ਇਹਨਾਂ ਸਟਾਫ ਨਹੀਂ ਪੂਰਾ ਹੈਗਾ। ਮੈਡੀਕਲ ਆਫੀਸਰ ਤੱਕ ਕਹਿੰਦੇ ਨੇ ਕੰਮ ਖਤਮ, ਇਹ ਜਵਾਬ ਨਹੀਂ ਸਰ ਹੈਗਾ। ਕੀ ਗੱਲ ਖਤਮ, ਦੱਸੋ ਕੋਈ ਜਵਾਬ ਹੈ?
ਕੀ ਜਵਾਬ? ਕੋਈ ਵੱਡਾ ਡਾਕਟਰ ਇੱਥੇ ਆਇਆ ਤੁਹਾਡੇ ਨਾਲ?
ਸਰ, ਕੋਈ ਨਹੀਂ ਜੇ ਗੱਲ ਕਰਨ ਆਉਣ ਡਿਆ, ਅੰਦਰ ਵੜ ਕੇ ਲੁੱਕ ਕੇ ਬੈਠੇ। ਚੋਰ ਹੈਗੇ, ਚੋਰ ਹੈਗੇ ਜੇ, ਚੋਰ ਹੈਗੇ ਸਰ, ਚੋਰ ਹੈਗੇ ਭਾਜੀ, ਚੋਰ ਹੈਗੇ।
ਹੁਣ ਤੁਹਾਨੂੰ ਕੋਈ ਪੈਸੇ ਦੀ ਡਿਮਾਂਡ ਕਰਦੇ ਕਿ ਕੀ ਕੀ?
ਸਰ, ਇਹਨਾਂ ਦਾ 1.5-2 ਲੱਖ ਰੁਪਇਆ ਲੱਗ ਗਿਆ। ਆਪਾਂ ਮੰਗ ਕਰਦੇ ਸਾਡੇ ਇੱਕ ਇੱਕ ਰੁਪਈਆ ਵਾਪਸ ਕਰਨੇ, ਇੱਕ ਇੱਕ ਰੁਪਈਆ, ਸਾਡਾ ਇੱਕ ਇੱਕ ਰੁਪਈਆ ਨਜਾਇਜ਼ ਲੱਗਾ।
ਮੇਰੀ ਸਿਸਟਰ ਹੀ ਜੋੜਾ ਫਾਟਕ ਦੇ ਆਪਾਂ ਰਹਿਣ ਵਾਲੇ ਦਸ਼ਮੇਸ਼ ਨਗਰ। ਮੇਰੀ ਸਿਸਟਰ ਹੀ ਭਾਜੀ, ਅੱਜ ਤੋਂ 5 ਕੁ ਦਿਨ ਪਹਿਲੇ ਭਾਜੀ ਇਹਨਾਂ ਕੋ ਆਏ ਆਪਾਂ, ਉਹਦੇ ਪੇਟ ਦੇ ਵਿੱਚ ਭਾਜੀ ਪੱਥਰੀ ਸੀ। ਆਪਾਂ ਇਲਾਜ ਕਰਾਉਣ ਇਹਨਾਂ ਕੋ ਆਏ ਆ ਤੇ ਵੀ ਉਹਨਾਂ ਕੋ ਉਹਨਾਂ ਦੇ ਕਹਿੰਦੇ ਕਿ ਇਹਨੂੰ ਜੌਂਡਿਸ ਹੋ ਗਿਆ, ਪੀਲੀਆ ਹੋ ਗਿਆ ਵੇਖੋ, ਪੀਲੀਆ ਹੋ ਗਿਆ ਤੇ ਕਹਿੰਦੇ ਜੀ ਸਟੰਟ ਪਾਣਾ, ਆਪਾਂ ਪੀਲੀਆ ਰੋਕਣਾ, ਉਸ ਤੋਂ ਬਾਅਦ ਇਹਨੂੰ ਹੱਥ ਪਾਣਾ ਦਾ ਆਪਰੇਟ ਕਰਨਾ। ਠੀਕ ਹੈ ਜੀ, 20 ਸਾਲ ਉਹਦੀ ਉਮਰ ਹੈ ਕੇਸਰ ਦੀ। ਆਪਾਂ ਕਿਹਾ ਚਲੋ ਠੀਕ ਹੈ ਜੀ, ਸਟੰਟ ਪਾਓ ਤੁਸੀਂ। ਇਹਨਾਂ ਨੇ ਸਟੰਟ ਪਾਇਆ, ਮੈਡਮ ਗਏ ਆ ਐਮਰਜੈਂਸੀ 'ਚ, ਬੈਗ ਜਿਹਾ ਲੈ ਕੇ 5 ਮਿੰਟ ਗਏ ਆ, ਨਾਲ ਹੀ ਉਹ ਬਾਹਰ ਆ ਗਏ ਆ। ਕਹਿੰਦੇ ਜੀ ਹੋ ਗਿਆ। 2 ਦਿਨ ਰੱਖਿਆ, ਉਹਨਾਂ ਨੇ ਛੁੱਟੀ ਕਰਤੀ, ਘਰ ਭੇਜਤਾ। ਘਰ ਗਏ ਆ, ਉਹ ਠੀਕ ਸੀ, ਨੋਰਮਲ ਸੀ। ਉਸ ਤੋਂ ਬਾਅਦ ਸਾਡੇ ਲਾਗੇ ਕਲੀਨਿਕ ਹੈਗਾ, ਉਹਨੂੰ ਫੇਰ ਪੇਨ ਹੋਈ ਹੈ, ਉੱਥੇ ਕਲੀਨਿਕ ਲੈ ਗਏ ਆ, ਉਹਨਾਂ ਨੇ ਇੰਜੈਕਸ਼ਨ ਇੰਜੁਕਸ਼ਨ ਦਿੱਤੇ, ਇਹਦੀ ਪੇਨ ਰਿਲੀਫ ਹੋਈ ਆ। ਆਪਾਂ ਫਿਰ ਇਹਦਾ ਐਕਸਰਾ ਕਰਾਇਆ, ਪੀਲੀਆ ਨਹੀਂ ਕੱਟਣ ਦਿਆ। ਐਕਸਰਾ ਕਰਾਇਆ, ਉਹਦੇ ਵਿੱਚ ਕਹਿੰਦੇ ਆ ਕਿ ਸਟੰਟ ਨਹੀਂ ਹੈਗਾ, ਇਹਨਾਂ ਨੇ ਸਟੰਟ ਨਹੀਂ ਪਾਇਆ, ਸਾਡੇ ਕੋਲ ਧੋਖੇ ਨਾਲ ਪੈਸੇ ਲੈ ਲਏ ਆ। ਠੀਕ ਹੈ ਜੀ, ਫਿਰ ਇਹਨਾਂ ਨੂੰ ਕਾਲ ਕੀਤੀ ਹੈ, ਇਹ ਕਹਿੰਦੇ ਆ।
ਕਿੰਨੇ ਪੈਸੇ ਲਿੱਤੇ ਤੁਹਾਡੇ ਕੋਲ?
ਇਹਨਾਂ ਨੇ ਸਾਡੇ ਕੋਲ ਪਹਿਲੇ 50,000 ਲਿਆ ਭਾਜੀ।
ਅੱਛਾ। ਕਿਹੜਾ ਹਸਪੀਟਲ ਕਿਹੜਾ ਹੈ?
ਪੈਸੇ ਲਿਆ। ਇਹ ਲੀਵਰ ਹਸਪੀਟਲ ਭਾਜੀ, ਸੈਲੀਬ੍ਰੇਸ਼ਨ ਮੋਲ ਦੇ ਲਾਗੇ ਲੀਵਰ ਹਸਪੀਟਲ।
ਲੀਵਰ। ਅੱਛਾ, ਇਹਨਾਂ ਵੱਲੋਂ ਤੁਹਾਨੂੰ ਕਿਹਾ ਗਿਆ ਵੀ ਇਹੀ ਸਟੰਟ ਪਾਇਆਗਾ?
ਹਾਂਜੀ, ਇਹਨਾਂ ਵੱਲੋਂ ਉਹਨੂੰ ਕਿਹਾ ਗਿਆ ਸਟੰਟ ਪਾਇਆ, ਪਰ ਐਕਸਰਾ ਰਿਪੋਰਟਸ ਹੈ, ਇਹਦੇ ਵਿੱਚ ਭਾਜੀ ਸਟੰਟ ਨਹੀਂ ਬੋਲਦਾ ਪਿਆ। ਰਿਪੋਰਟਸ ਮੇਰੇ ਕੋਲ ਸਾਰੀ ਆਈ ਆ। ਦੂਜੇ ਡਾਕਟਰ ਵੀ ਕਹਿੰਦੇ ਪਏ ਆ, ਬਾਹਰ ਦੇ ਡਾਕਟਰ ਵੀ ਕਹਿੰਦੇ ਸਟੰਟ ਨਹੀਂ ਪਿਆ। ਉਹ ਚੈਲੰਜ ਕਰਦੇ ਪਏ ਆ, ਕਹਿੰਦੇ ਸਟੰਟ ਨਹੀਂ ਪਿਆ ਇਹਦੇ ਅੰਦਰ, ਤੇ ਸਟੰਟ ਪਿਆ ਤੇ ਇਹਨਾਂ ਦੱਸੋ ਕਿੱਥੇ ਪਿਆ। ਠੀਕ ਹੈ ਜੀ, ਉਹ ਸਵੇਰੇ ਲੈ ਕੇ ਆਏ ਆ, ਸਵੇਰੇ ਦਾ ਐਕਸਰਾ ਕਰਾਇਆ ਪਹਿਲੇ, ਨੋਰਮਲ ਸੀ। ਐਕਟਿਵਾ ਤੇ ਭਾ ਕੇ ਲੈ ਕੇ ਆਏ, ਕੋਈ ਐਂਬੂਲੈਂਸ 'ਚ ਨਹੀਂ ਆਏ, ਕੋਈ ਆਪਾਂ ਨੂੰ ਆਈਸੀਯੂ 'ਚ ਨਹੀਂ ਰੱਖਿਆ ਰਾਤੀ। ਸਵੇਰੇ ਆਇਆ, ਨੋਰਮਲ ਸੀ। ਇੱਥੇ ਗੇਟ ਚੜੇ ਆ, ਗੇਟ ਚੜੇ ਇਹਨਾਂ ਦਾ, ਇਹ ਕਹਿੰਦੇ ਆ ਜੀ ਉਹਨੂੰ ਸਾਹ ਨਹੀਂ ਆ ਰਹੇ, ਸਾਹ ਨਹੀਂ ਆ ਰਹੇ, ਉਹਨੂੰ ਆਈਸੀਯੂ 'ਚ ਲੈ ਕੇ ਜਾਣਾ, 50,000 ਜਮ੍ਹਾਂ ਕਰਾ ਦਿਓ। ਆਪਾਂ ਭਾਜੀ 50,000 ਰੁਪਏ ਕੇ ਫੜ ਕੇ ਜਮ੍ਹਾਂ ਕਰਾਤਾ, ਜਮ੍ਹਾਂ ਕਰਵਾਤਾ। ਉਸ ਤੋਂ ਬਾਅਦ ਜੀ ਉਹਨੂੰ ਸਾਹ ਨਹੀਂ ਆ ਰਹੇ, ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ।
ਟੋਟਲ ਕਿੰਨੇ ਪੈਸੇ ਲਿੱਤੇ ਇਹਨਾਂ ਨੇ?
ਭਾਜੀ, ਇਹਨਾਂ ਨੂੰ ਆਪਾਂ 1.5 ਲੱਖ ਰੁਪਇਆ ਟੋਟਲ ਦੇ ਚੁੱਕੇ ਹਾਂ।
ਅੱਛਾ।
ਉਹਨਾਂ ਨੂੰ ਕਹਿੰਦੇ 50,000 ਹੋਰ ਦਿਓ ਤੇ ਤੁਹਾਨੂੰ ਫੇਰ ਆਪਾਂ ਇਲਾਜ ਦੇਣੀ ਆ।
ਅੱਛਾ। ਅੱਛਾ ਅੱਛਾ ਅੱਛਾ।
ਹਾਂਜੀ।
ਲਾਸ਼ ਹੈ, ਡੈਥ ਹੋ ਗਈ ਹੈ?
ਡੈਥ ਹੋ ਗਈ ਭਾਜੀ, ਡੈਥ ਕਲੀਅਰ ਕਰਦਾ। ਇਹਨਾਂ ਕੋਲ ਭਾਜੀ ਬਾਹਰੋਂ ਜਿਹੜੇ ਵੀ ਆ ਰਹੇ ਆ, ਹਰ ਕੋਈ ਇਹਨਾਂ ਬਾਰੇ ਮਾੜਾ ਹੀ ਬੋਲਦਾ ਪਿਆ। ਕਹਿੰਦਾ ਭਾਜੀ ਇਹਨਾਂ ਕੋਲ ਇਲਾਜ ਨਹੀਂ ਹੈਗਾ, ਲੀਵਰ ਦਾ ਸਪੈਸ਼ਲਿਸਟ ਹੈ, ਐਸਸੀ ਦਾ ਇਲਾਜ ਨਹੀਂ ਹੈਗਾ। ਆਪਾਂ ਸਪੋਰਟ ਗਏ ਆ, ਸਪੋਰਟ ਵਾਲੇ ਵੀ ਇਹੀ ਬੋਲਦੇ ਪਏ ਆ, ਕਹਿੰਦੇ ਭਾਜੀ ਇਹਨਾਂ ਕੋਲ ਇਲਾਜ ਨਹੀਂ ਹੈਗਾ, ਤੁਸੀਂ ਗਲਤ ਜਗ੍ਹਾ ਚਲ ਗਏ ਤੁਹਾਡਾ, ਇਸ ਕਰਕੇ ਇਹਨਾਂ ਨੇ ਇਹ ਕੰਮ ਕਰਤਾ। ਸਾਡੀ ਭੈਣ ਇਹਨਾਂ ਨੇ 20 ਸਾਲ ਦੀ ਡੈਥ ਕਰਤੀ ਹੈ ਭਾਜੀ।
ਡਾਕਟਰ ਸਾਹਿਬ ਕੋਲ ਗਏ ਆ, ਅਸੀਂ ਪੁੱਛਿਆ, ਡਾਕਟਰ ਸਾਹਿਬ ਕਹਿੰਦੇ ਪੇਸ਼ੈਂਟ ਜਿਹੜਾ ਸੁਬਾਹ ਸੀਰੀਅਸ ਆਇਆ ਸੀ ਸਾਡੇ ਕੋਲ, ਮਤਲਬ 8-9 ਵਜੇ ਨਾਲ ਇੱਥੇ ਦਾਖਲ ਹੋਇਆ, ਜਿਨ੍ਹਾਂ ਦੀ ਦੌਰਾਨੇ ਇਲਾਜ ਜਿਹੜੀ ਹੈ ਡੈਥ ਹੋ ਗਈ ਹੈ।
ਇਹਨਾਂ ਵੱਲੋਂ ਸਰ
ਮੈਂਬਰਾਂ ਦਾ ਆਰੋਪ ਹੈ ਕਿ ਸਟੰਟ ਪਾਇਆ ਸੀ, ਉਹਦੇ ਕੋਲ ਸਟੰਟ ਨਹੀਂ ਪਿਆ ਨਿਕਲਿਆ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਕੋਈ ਜਾਣਕਾਰੀ।
ਐਕਸਰਾ ਦਿਖਾ ਰਹੇ ਆ, ਕਹਿ ਰਹੇ ਉੱਥੇ ਸਟੰਟ ਹੀ ਨਹੀਂ ਹੈਗਾ, ਇਹਨਾਂ ਵੱਲੋਂ ਪਾਇਆ ਗਿਆ
ਨਹੀਂ ਭਾਜੀ।
ਕਿਉਂਕਿ ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਡਾਕਟਰ ਸਾਹਿਬ।
ਭਾਜੀ, ਇੱਕ ਛੋਟੀ ਜਿਹੀ ਬੇਨਤੀ, ਛੋਟੀ ਜਿਹੀ।
ਹਾਂਜੀ, ਇਨਸਾਫ ਵੇਖੋ, ਕੋਈ ਗੱਲ ਇਨਵੈਸਟੀਗੇਸ਼ਨ ਸਾਹਮਣੇ ਆਉਂਦੀ ਹੈ ਤੇ ਉਹਨੂੰ ਮਤਲਬ ਕੋਈ ਕੰਪਲੇਂਟ ਪਰਿਵਾਰ ਵੱਲੋਂ ਨਹੀਂ ਆਈ।
ਸਰ, ਆਹ
ਇੱਕ ਮਿੰਟ,
ਸਟੰਟ ਹੈ ਹੀ ਨਹੀਂ, ਕਿਹੜੇ ਪੈਸੇ ਲੈ ਕੇ ਪਿਆ।
ਇਹ ਪਰਿਵਾਰਕ ਮੈਂਬਰ ਮੈਨੂੰ ਮਿਲੇ ਨਹੀਂ ਅਜੇ, ਮੈਂ ਪਹੁੰਚਿਆ ਹੀ ਜਸਟ 2 ਮਿੰਟ ਹੋਇਆ। ਡਾਕਟਰ ਸਾਹਿਬ ਕੋਲ ਮਾੜੀ ਸਥਿਤੀ ਲਿਖੀ ਹੈ ਵੀ ਕੀ ਗੱਲ ਹੋਈ ਆ।
ਡਾਕਟਰ ਸਾਹਿਬ ਨੇ ਤੁਹਾਨੂੰ ਕੀ ਜਵਾਬ ਦਿੱਤਾ, ਕੀ ਆਖਿਆ ਡਾਕਟਰ ਸਾਹਿਬ?
ਡਾਕਟਰ ਸਾਹਿਬ ਨੇ ਤਾਂ ਇਹੋ ਦੱਸਿਆ ਵੀ ਪੇਸ਼ੈਂਟ ਸੀਰੀਅਸ ਹੈ, ਸਵੇਰੇ ਵੈਂਟੀਲੇਟਰ ਤੇ ਸੀ।
ਭਾਜੀ ਨਹੀਂ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਐਕਟਿਵਾ ਤੇ ਬਹਿ ਕੇ ਕੁੜੀ ਆਈ ਹੈ।
ਥੱਲੇ ਕਰ ਲਓ।
ਮੈਂਬਰਾਂ ਦਾ ਕਹਿਣਾ ਕੁੜੀ ਐਕਟਿਵਾ ਤੇ ਆਈ ਆ।
ਹਾਂਜੀ।
ਐਕਸਰੇ ਕਰਾਇਆ।
ਹੈਲੋ।
ਆਪਣੇ ਭਾਈ ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕੁੜੀ ਜਿਹੜੀ ਐਕਟਿਵਾ ਚੰਗੀ ਭਲੀ ਆਈ ਆ।
ਹਾਂਜੀ।
ਤੇ ਡਾਕਟਰ ਨੇ ਕੀ ਆਖਿਆ ਕਿ ਉਹਨਾਂ ਦੀ ਲਾਪਰਵਾਹੀ?
ਨਹੀਂ, ਇਸ ਬਾਰੇ ਨਹੀਂ ਮੈਨੂੰ ਪਤਾ ਵੀ ਐਕਟਰ ਦਾ। ਡਾਕਟਰਾਂ ਨੇ ਇਹ ਮੈਨੂੰ ਦੱਸਿਆ ਵੀ ਸੀਰੀਅਸ ਸੀ।
ਅਗਰ ਕੋਈ ਡਾਕਟਰ ਦੋਸ਼ੀ ਪਾਇਆ ਗਿਆ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ
ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਜੀ।
ਸਰ, ਕਿਹੜਾ ਹਸਪਤਾਲ ਹੈਗਾ ਸੀ ਜੀ?
ਕਿਸ ਤਰ੍ਹਾਂ ਦਾ ਹਸਪੀਟਲ ਹੈ ਇੱਥੇ?
ਇਹ ਡਾਕਟਰ ਹਰਪ੍ਰੀਤ ਸਿੰਘ ਹੋਣਾ ਦਾ ਹੈ ਜੀ ਹਸਪਤਾਲ।
ਕਿਹਾ ਗਿਆ ਕਿ ਪੇਸ਼ੈਂਟ ਤੁਹਾਡਾ ਬਹੁਤ ਸੀਰੀਅਸ ਹੈਗਾ, ਇਸ ਨੂੰ ਆਪਣਾ ਆਈਸੀਯੂ ਦਾਖਲ ਕਰਨਾ ਪਏਗਾ। ਉਹ ਹਰ ਗੱਲ ਵਾਸਤੇ ਰਾਜੀ ਹੋ ਗਏ ਕਿ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਵੇ ਹਰ ਕਾਸਟ ਦੇ ਉੱਤੇ। ਅਸੀਂ ਇਹਨੂੰ ਆਈਸੀਯੂ 'ਚ ਰੱਖਿਆ, ਵੈਂਟੀਲੇਟਰ ਤੇ ਰੱਖਿਆ। ਐਨਸਥੀਸੀਆ ਵਾਲੇ ਦੋ ਬੰਦੇ ਉਹਨਾਂ ਨੂੰ ਆ ਕੇ ਦੇਖ ਕੇ ਗਏ, ਪਰ ਉਹਦਾ ਬਲੱਡ ਪ੍ਰੈਸ਼ਰ ਤੇ ਉਹਦਾ ਸਾਹ ਠੀਕ ਨਹੀਂ ਹੋਇਆ। ਇਹਨਾਂ ਦੇ ਅਟੈਂਡੈਂਟ ਨੂੰ ਦੱਸਿਆ ਗਿਆ ਕਿ ਪੇਸ਼ੈਂਟ ਨੂੰ ਸ਼ਿਫਟ ਕਰ ਲਿੱਤਾ ਜਾਵੇ ਐਸਕੌਰਟ ਦੇ ਵਿੱਚ, ਇਹਦੇ ਵਾਸਤੇ ਉਹ ਰਾਜੀ ਹੋ ਗਏ। ਉਹ ਲੈ ਕੇ ਜਾ ਰਹੇ ਤੋਂ ਪਹਿਲੇ ਕਿ ਉਹ ਪੇਸ਼ੈਂਟ ਲੈ ਜਾ ਸਕਣ ਕਿ ਉਹ ਐਕਸਪਾਇਰ ਕਰ ਗਿਆ ਪੇਸ਼ੈਂਟ।
ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਨੂੰ ਪੱਥਰੀ ਦੀ ਸ਼ਿਕਾਇਤ ਸੀ, ਇਹਨਾਂ ਨੇ ਸਟੰਟ ਪਾਇਆ ਬਟ ਸਟੰਟ ਵਿੱਚੋਂ ਨਿਕਲਿਆ ਨਹੀਂ ਆ।
ਉਹ ਸਟੰਟ ਤਾਂ ਅਸੀਂ ਪਾਇਆ ਹੈਗਾ, ਨਹੀਂ ਨਿਕਲਿਆ ਤਾਂ ਸਾਨੂੰ ਨਹੀਂ ਪਤਾ ਨਾ, ਅਸੀਂ ਤਾਂ ਉਹ ਰਿਪੋਰਟ ਦਿੱਤੀ ਉਹਨਾਂ ਕੋਲ, ਕੋਲ ਹੈਗੀ ਉਹਨਾਂ ਕੋਲ।
ਸਰ, ਕੀ ਇਹ ਜਾਇਜ਼ ਹੈ ਕਿ ਤੁਸੀਂ ਸਟੰਟ ਪਾਇਆ ਤੇ ਸਟੰਟ
ਹਾਂਜੀ, ਪਾਇਆ ਜੀ, ਉਹਨਾਂ ਕੋਲ ਫੋਟੋ ਰਿਪੋਰਟ ਹੈਗੀ ਉਹਨਾਂ ਕੋਲ।
ਪਰਿਵਾਰਕ
ਨਹੀਂ ਸਰ, ਐਕਸਰਾ ਕਰਾਇਆ ਗਿਆ ਜਿਹੜਾ, ਉਹਦੇ ਵਿੱਚ ਸਟੰਟ ਆਇਆ ਨਹੀਂ ਨਾ।
ਉਹ ਨਿਕਲ ਗਿਆ ਨਾ ਜੀ, ਨਿਕਲ ਜਾਂਦੇ ਕਈ ਵਾਰ ਸਟੰਟ ਆਪਣੇ ਆਪ ਨਿਕਲ ਜਾਂਦੇ ਨੇ, ਜਦ ਬੋਡੀ ਦੀ ਗਰਮੀ ਨਾਲ ਪਤਾ ਉਹ ਪੰਗਰ ਕੇ ਨਿਕਲ ਜਾਂਦੇ ਨੇ।
ਸਰ, ਪਰਿਵਾਰਕ ਮੈਂਬਰ ਦਾ ਕਹਿਣਾ ਕਿ ਲੜਕੀ ਚੰਗੀ ਭਲੀ ਐਕਟਿਵਾ ਤੇ ਆਈ ਆ, ਉਹ ਤੁਹਾਡੇ ਹਸਪੀਟਲ ਨੂੰ ਜ਼ਿੰਮੇਵਾਰ ਮੰਨ ਰਹੇ ਉਹਦੀ ਡੈਥ ਦਾ। ਤੁਹਾਡਾ
ਬਿਲਕੁਲ ਨਹੀਂ, ਬਿਲਕੁਲ ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ ਹੈ। ਇਹ ਪੇਸ਼ੈਂਟ ਬਹੁਤ ਸੀਰੀਅਸ ਸੀਗਾ, ਉਸੇ ਪਸ ਪਈ ਸੀ ਪਹਿਲੇ ਦਿਨ ਤੋਂ ਹੀ ਉਹਨੂੰ। ਜਦੋਂ ਸਟੰਟ ਪਾਇਆ ਗਿਆ, ਉਸ ਤੋਂ ਬਾਅਦ ਉਹ ਲਾਪਤਾ ਹੋ ਗਈ, ਉਹਨੇ ਟ੍ਰੀਟਮੈਂਟ ਠੀਕ ਕਰਾਇਆ।
ਸਰ, ਮੁਸ਼ਕਿਲ ਕੀ ਸੀ ਪੇਸ਼ੈਂਟ ਨੂੰ?
ਪੇਸ਼ੈਂਟ ਨੂੰ ਸੈਪਟੀਸੀਮੀਆ ਸੀ ਜੀ, ਜ਼ਹਿਰਬਾਦ ਹੋ ਗਈ ਸੀ, ਪਸ ਪਈ ਹੋਈ ਸੀ ਪਹਿਲੇ ਦਿਨ ਤੋਂ ਹੀ ਉਸ ਨੂੰ, ਤੇ ਅੰਦਰ ਉਹਦੇ ਅੰਦਰ ਵੀ ਸਾਰਾ ਜ਼ਹਿਰਬਾਦ ਹੋ ਗਿਆ ਤੇ ਉਹਦੇ ਅੰਦਰ ਫੈਲ ਗਿਆ।
ਇਸ ਸੰਬੰਧੀ ਤੁਸੀਂ ਪੇਰੈਂਟਸ ਨੂੰ, ਉਹਦੇ ਪਰਿਵਾਰਕ ਮੈਂਬਰਾਂ ਨੂੰ
ਦੱਸਿਆ ਗਿਆ, ਦੱਸਿਆ ਗਿਆ, ਪਹਿਲੇ ਦਿਨ ਤੋਂ ਦੱਸਿਆ, ਪਹਿਲੇ ਦਿਨ ਤੋਂ ਦੱਸਿਆ।
ਨਾਮ ਕੇ ਨਾਮ ਦੱਸ ਦਿਓ।
ਕੁਸਮ, ਕੁਸਮ ਨਾਮ। ਕੇਸਰੀ, ਕੇਸਰੀ, ਕੇਸਰੀ।
ਤੁਹਾਡਾ ਨਾਮ ਕੀ ਸਰ?
ਹਰਪ੍ਰੀਤ ਸਿੰਘ ਜੀ।